ਸਤਿ ਸ਼੍ਰੀ ਅਕਾਲ, ਮੈਂ ਰੁਪਿੰਦਰ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਪ੍ਰੋਗਰਾਮ aitwaar ਵੇਖ ਰਹੇ ਹੋ ਤੁਸੀਂ ਤੇ ਸਵੇਰ ਦੇ ਅੱਠ ਕੁ ਵਜੇ ਹੋਣਗੇ। ਜਦੋਂ ਅਸੀਂ ਇਸ ਪ੍ਰੋਗਰਾਮ ਨੂੰ ਸ਼ੂਟ ਕਰ ਰਹੇ ਹਾਂ ਤਾਂ ਇਸ ਵਕਤ ਵੀ ਅੱਠ ਕੁ ਵਜੇ ਹੈ। ਤੇ ਅੱਜ ਮੈਂ ਬੈਠੀ ਹਾਂ ਕੰਡਾ ਘਾਟ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੈਂ ਇੱਥੇ ਬਹੁਤ ਜ਼ਿਆਦਾ ਆਉਂਦੀ ਹਾਂ, ਪਰ ਅੱਜ ਸਾਡਾ ਇੱਥੇ ਆਉਣ ਦਾ ਮਕਸਦ ਹੈ ਕਿ ਅਸੀਂ ਆਪਣਾ ਇੱਕ ਨਵਾਂ ਚੈਨਲ ਲੈ ਕੇ ਆ ਰਹੇ ਹਾਂ, ਜਿਹਦੇ 'ਚ ਅਸੀਂ ਜਿਹੜੇ ਵੀ ਸਫ਼ਰ ਕਰਿਆ ਕਰਾਂਗੇ, ਮਹੀਨੇ ਦੇ ਵਿੱਚ ਚਾਰ ਐਪੀਸੋਡ ਨੇ ਜਿਹੜੇ ਉਹ ਤੁਹਾਨੂੰ ਦਿਖਾਇਆ ਕਰਾਂਗੇ ਕਿ ਅਸੀਂ ਇਸ ਮਹੀਨੇ 'ਚ ਕਿੱਥੇ-ਕਿੱਥੇ ਸਫ਼ਰ ਕੀਤਾ। ਤੇ ਅੱਜ ਅਸੀਂ ਜਿਹੜਾ ਅੱਜ ਇੱਥੇ ਪ੍ਰੋਗਰਾਮ ਕਰਨ ਆਏ ਹਾਂ, ਇਹ ਕੁਝ ਕੁ ਦਿਨਾਂ ਨੂੰ ਤੁਸੀਂ ਸਾਡੇ ਨਵੇਂ ਚੈਨਲ ਤੇ ਵੇਖੋਗੇ। ਅਸੀਂ ਸਵੇਰੇ ਤਕਰੀਬਨ ਸਾਢੇ ਚਾਰ ਵਜੇ ਪਟਿਆਲਿਓਂ ਚੱਲੇ ਸੀਗੇ। ਹੁਣ ਅਸੀਂ ਅੱਠ ਕੁ ਵਜੇ ਦੇ ਕਰੀਬ ਇੱਥੇ ਪਹੁੰਚ ਗਏ ਤੇ ਆ ਕੇ ਅਸੀਂ ਥੋੜ੍ਹਾ ਜਿਹਾ ਇੱਥੇ ਕੁਛ ਖਾਧਾ ਤੇ ਉਸ ਤੋਂ ਬਾਅਦ ਹੀ ਅਸੀਂ ਇਹ ਪ੍ਰੋਗਰਾਮ ਸ਼ੁਰੂ ਕੀਤਾ। ਅੱਜ ਮੇਰਾ ਨਾ ਤੁਹਾਡੇ ਨਾਲ ਤਿੰਨ ਚਾਰ ਗੱਲਾਂ ਕਰਨ ਨੂੰ ਜੀਅ ਕਰਦਾ। ਉਹ ਗੱਲਾਂ ਜਿਹੜੀਆਂ ਮੈਨੂੰ ਲੱਗਦੀਆਂ ਹੁੰਦੀਆਂ ਨੇ ਕਿ ਮੇਰੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤਾ। ਪਹਿਲੀ ਗੱਲ ਤਾਂ ਮੈਨੂੰ ਇਹ ਲੱਗਦੀ ਹੁੰਦੀ ਹੈ ਕਿ ਜਦੋਂ ਵੀ ਮੈਂ ਕਿਸੇ ਨਾਲ ਕੋਈ ਗੱਲ ਕਰਦੀ ਹਾਂ ਜਾਂ ਤੁਹਾਡੇ ਨਾਲ ਵੀ ਜਦੋਂ ਪ੍ਰੋਗਰਾਮ aitwaar 'ਚ ਮੈਂ ਕੋਈ ਗੱਲ ਕਰਦੀ ਹਾਂ, ਤਾਂ ਮੈਨੂੰ ਐਂ ਹੀ ਲੱਗਦਾ ਹੁੰਦਾ ਵੀ ਤੁਹਾਨੂੰ ਇਹ ਚੀਜ਼ਾਂ ਮੇਰੀਆਂ ਸਮਝ ਆਉਂਦੀਆਂ ਹੋਣਗੀਆਂ। ਆਪਾਂ ਕਈ ਵਾਰ ਕਹਿੰਦੇ ਹੁੰਦੇ ਹਾਂ ਨਾ ਕਿ ਮੈਂ ਜੋ ਕਹਿਣਾ ਚਾਹੁੰਦਾ ਸ਼ਾਇਦ ਮੈਂ ਉਸ ਢੰਗ ਨਾਲ ਕਹਿ ਨਹੀਂ ਸਕਿਆ, ਜੇ ਮੈਂ ਆਪਣਾ ਦਿਲ ਫਰੋਲ ਕੇ ਕਿਸੇ ਨੂੰ ਦਿਖਾ ਸਕਦਾ ਤਾਂ ਸ਼ਾਇਦ ਤੁਹਾਨੂੰ ਜ਼ਿਆਦਾ ਸਮਝ ਆਉਂਦੀ ਮੇਰੀਆਂ ਗੱਲਾਂ ਦੀ। ਤੇ ਐਵੇਂ ਦੀਆਂ ਹੀ ਇਹ ਤਿੰਨ ਚਾਰ ਗੱਲਾਂ ਨੇ ਜਿਨ੍ਹਾਂ ਨੂੰ ਸ਼ਾਇਦ ਮੈਂ ਉਨੇ ਸੋਹਣੇ ਢੰਗ ਨਾਲ ਕਹਿ ਨਾ ਸਕਾਂ, ਪਰ ਜਿਹੜੇ ਲੋਕ ਹੋ ਸਕਦਾ ਸਾਡੇ ਵਾਂਗੂ ਸੋਚਦੇ ਹੋਣ, ਉਹਨਾਂ ਲੋਕਾਂ ਨੂੰ ਇਹ ਚੀਜ਼ਾਂ ਜ਼ਰੂਰ ਸਮਝ ਆਉਣਗੀਆਂ। ਕਿਉਂਕਿ ਕਈ ਵਾਰੀ ਇਹ ਹੁੰਦਾ ਕਿ ਆਪਾਂ ਜ਼ਿੰਦਗੀ ਦੇ ਮਸਲਿਆਂ 'ਚ ਇੰਨਾ ਜ਼ਿਆਦਾ ਫਸੇ ਹੁੰਦੇ ਹਾਂ, ਉੱਥੇ ਜਦੋਂ ਕੋਈ ਜ਼ਿੰਦਗੀ ਨੂੰ ਜਿਉਣ ਦੀ ਗੱਲ ਕਰਦਾ, ਜ਼ਿੰਦਗੀ 'ਚ ਥੋੜ੍ਹਾ ਜਿਹਾ ਕੁਛ ਹਟ ਕੇ ਕਰਨ ਦੀ ਗੱਲ ਕਰਦਾ ਨਾ, ਤਾਂ ਸਾਨੂੰ ਐਂ ਹੀ ਲੱਗਦਾ ਹੁੰਦਾ ਕਿ ਅਸੀਂ ਤਾਂ ਬੜੇ ਝਮੇਲਿਆਂ 'ਚ ਫਸੇ ਹੋਏ ਹਾਂ ਤੇ ਇਹਨੂੰ ਕੁਛ ਕੁ ਵੱਖਰੀਆਂ ਹੀ ਸੁੱਝਦੀਆਂ ਪਈਆਂ ਨੇ। ਮੈਂ ਜਿਵੇਂ ਮੈਨੂੰ ਲੱਗਦਾ ਕਿ ਮੈਂ ਲਿਖਦੀ ਹਾਂ, ਮੈਂ ਪੜ੍ਹਦੀ ਹਾਂ, ਤਾਂ ਮੈਨੂੰ ਐਂ ਲੱਗਦਾ ਹੁੰਦਾ ਕਿ ਵੀ ਨਾ ਜਿਸ ਜਗ੍ਹਾ 'ਤੇ ਵੀ ਮੈਂ ਜਾਂਦੀ ਹਾਂ, ਮੈਂ ਉਸ ਥਾਂ ਨੂੰ ਬੜੇ ਅਲੱਗ ਢੰਗ ਨਾਲ ਦੇਖਦੀ ਹਾਂ। ਜਿਵੇਂ ਇਹ ਜਿਹੜੀ ਥਾਂ ਹੈ ਨਾ, ਹੋ ਸਕਦਾ ਕਿਸੇ ਨੂੰ ਲੱਗੇ ਵੀ ਜੰਗਲ ਜਿਹਾ ਏ, ਬੜਾ ਸੁੰਨਸਾਨ ਜਿਹੀ ਥਾਂ ਏ, ਪਰ ਮੇਰੇ ਲਈ ਇਹ ਜਗ੍ਹਾ ਇੱਕ ਅਲੱਗ ਹੀ ਫੀਲ ਰੱਖਦੀ ਆ। ਮੇਰੇ ਵਰਗੇ ਬੰਦੇ ਨੂੰ ਐਂ ਲੱਗਦਾ ਹੁੰਦਾ ਕਿ ਇਹੋ ਜਿਹੀਆਂ ਥਾਵਾਂ 'ਤੇ ਆਉਣਾ ਤੁਹਾਡੇ ਲਿਖਣ ਲਈ, ਤੁਹਾਡੇ ਪੜ੍ਹਨ ਲਈ, ਤੁਹਾਡੀ ਮੈਂਟਲ ਹੈਲਥ ਲਈ ਬਹੁਤ ਜ਼ਿਆਦਾ ਸੋਹਣਾ ਮਹਿਸੂਸ ਕਰਾਉਂਦੀਆਂ ਨੇ। ਤੇ ਇੱਥੇ ਬੈਠ ਕੇ ਮੈਂ ਪਹਿਲੀ ਗੱਲ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ, ਜਿਵੇਂ ਮੈਂ ਕੁਛ ਕੁ ਕਿਤਾਬਾਂ ਲੈ ਕੇ ਆਈ ਹਾਂ, ਇੱਕ ਡਾਇਰੀ ਲੈ ਕੇ ਆਈ ਹਾਂ ਕਿ ਜੇ ਮੇਰੇ ਦਿਮਾਗ ਦੇ ਵਿੱਚ ਕੁਛ ਆਇਆ ਤਾਂ ਮੈਂ ਲਿਖੂੰਗੀ ਵੀ ਜ਼ਰੂਰ।
ਵੀ ਜਦੋਂ ਵੀ ਤੁਹਾਨੂੰ ਜ਼ਿੰਦਗੀ 'ਚ ਆਪਣੇ ਲਈ ਕੁਛ ਕੁ ਵਕਤ ਮਿਲਦਾ ਹੈ ਨਾ, ਤਾਂ ਉਸ ਵਕਤ ਨੂੰ ਜ਼ਰੂਰ ਮਾਣਿਆ ਕਰੋ। ਨਾ ਵੀ ਮਿਲੇ ਤਾਂ ਆਪਦੇ ਲਈ ਕੁਛ ਕੁ ਵਕਤ ਕੱਢਿਆ ਕਰੋ। ਜਿਵੇਂ ਆਪਾਂ ਦੋ ਤਿੰਨ ਮਹੀਨਿਆਂ ਬਾਅਦ ਵੀ ਜੇ ਕਿਤੇ ਥੋੜ੍ਹੇ ਜਿਹੇ ਇੱਕ ਦੋ ਦਿਨਾਂ ਲਈ ਚਲੇ ਜਾਈਏ ਤਾਂ ਆਪਾਂ ਨੂੰ ਇੱਕ ਬਹੁਤ ਅਲੱਗ ਐਕਸਪੀਰੀਅੰਸ ਹੁੰਦਾ। ਤੁਸੀਂ ਜਦੋਂ ਆਪਣੇ ਘਰੇ ਵਾਪਸ ਆਉਂਦੇ ਹੋ ਉਹਨਾਂ ਇੱਕ ਦੋ ਦਿਨਾਂ ਨੂੰ ਮਾਣ ਕੇ, ਤਾਂ ਤੁਸੀਂ ਬਹੁਤ ਜ਼ਿਆਦਾ ਪੋਜ਼ੀਟਿਵ ਹੋ ਕੇ ਵਾਪਸ ਆਉਂਦੇ ਹੋ, ਖਾਸ ਕਰਕੇ ਜਿਹੜੀਆਂ ਕੁੜੀਆਂ ਨੇ, ਕਿਉਂਕਿ ਹੁਣ ਥੋੜ੍ਹਾ ਜਿਹਾ ਹੋ ਗਿਆ ਹੈ ਕਿ ਅਸੀਂ ਬਾਹਰ ਨਿਕਲਦੇ ਹਾਂ, ਜੇ ਸਾਡਾ ਘਰ ਪਰਿਵਾਰ ਸਾਡੇ ਨਾਲ ਨਹੀਂ ਵੀ ਜਾਂਦਾ ਤਾਂ ਵੀ ਕੁੜੀਆਂ ਇਕੱਲੀਆਂ ਜਾਂਦੀਆਂ ਨੇ। ਮੇਰੀਆਂ ਬੜੀਆਂ ਸਹੇਲੀਆਂ ਨੇ ਜਿਹੜੀਆਂ ਇਕੱਲੀਆਂ ਘੁੰਮਣ ਲਈ ਜਾਂਦੀਆਂ ਨੇ, ਪਰ ਬਹੁਤ ਸਾਰੀਆਂ ਕੁੜੀਆਂ ਘਰਾਂ ਦੇ ਵਿੱਚ ਇਹੋ ਜਿਹੀਆਂ ਵੀ ਨੇ ਜਾਂ ਮੁੰਡੇ ਵੀ ਨੇ ਜਿਹੜੇ ਬਹੁਤ ਸਾਰੀਆਂ ਪਰਿਵਾਰਕ ਜ਼ਿੰਮੇਵਾਰੀਆਂ 'ਚ ਹੀ ਫਸੇ ਰਹਿੰਦੇ ਨੇ। ਉਹਨਾਂ ਨੂੰ ਇੱਕ ਨੋਰਮਲ ਵਿਆਹ ਸ਼ਾਦੀਆਂ ਤੋਂ ਇਲਾਵਾ ਜਾਂ ਆਪਾਂ ਕਹਿ ਦਈਏ ਨਾ ਕਿਸੇ ਦੇ ਦੁੱਖ ਸੁੱਖ 'ਚ ਜਾਣ ਤੋਂ ਇਲਾਵਾ ਕਈ ਵਾਰੀ ਆਪਣੇ ਲਈ ਵਕਤ ਨਹੀਂ ਮਿਲਦਾ ਹੈਗਾ। ਅਤੇ ਉਹਦੇ 'ਚ ਸਾਡੇ ਮਾਂ ਪਿਓ ਵੀ ਨੇ। ਮੈਨੂੰ ਇਹੀ ਲੱਗਦਾ ਹੁੰਦਾ ਕਿ ਮੇਰੇ ਮਾਪਿਆਂ ਨੇ ਸ਼ਾਇਦ ਜਾਂ ਤੁਹਾਡੇ 'ਚੋਂ ਬਹੁਤੇ ਜ਼ਿਆਦਾ ਜਣਿਆਂ ਦੇ ਮਾਪਿਆਂ ਨੇ ਪੰਜਾਬ ਤੋਂ ਬਾਹਰ ਸ਼ਾਇਦ ਇੱਕ ਦੋ ਸਟੇਟਸ ਹੀ ਹੋਰ ਹੁੰਦੀਆਂ ਨੇ ਜਿਹੜੀਆਂ ਉਹਨਾਂ ਨੇ ਦੇਖੀਆਂ ਹੋਣਗੀਆਂ ਪੈਚ। ਮੈਨੂੰ ਇਹ ਲੱਗਦਾ ਹੁੰਦਾ ਕਿ ਜਿਵੇਂ ਮੈਂ ਜਦੋਂ ਆਪਣੇ ਮਾਪਿਆਂ ਬਾਰੇ ਸੋਚਦੀ ਹਾਂ ਜਾਂ ਤੁਹਾਡੇ ਸਾਰਿਆਂ 'ਚੋਂ ਵੀ ਬਹੁਤ ਜਣਿਆਂ ਦੇ ਮਾਪੇ ਹੋਣਗੇ ਜਿਨ੍ਹਾਂ ਨੇ ਪੰਜਾਬ ਤੋਂ ਬਾਹਰ ਸ਼ਾਇਦ ਇੱਕ ਦੋ ਸਟੇਟਸ ਹੀ ਵੇਖੀਆਂ ਹੋਣਗੀਆਂ, ਅਤੇ ਉਹਨਾਂ ਲਈ ਕਿੰਨਾ ਜ਼ਰੂਰੀ ਹੋਊਗਾ ਵੀ ਉਹ ਘਰੋਂ ਕਦੇ ਬਾਹਰ ਨਿਕਲਣ। ਹੁਣ ਜਦੋਂ ਬੁਢਾਪੇ 'ਚ ਆ ਗਏ ਨੇ, ਅਸੀਂ ਉਹਨਾਂ ਨੂੰ ਪੁੱਛਦੇ ਹਾਂ ਕਿ ਵੀ ਤੁਸੀਂ ਕਦੀ ਗਏ ਸੀਗੇ ਘੁੰਮਣ, ਉਹ ਕਹਿੰਦੇ ਨੇ ਵੀ ਘੁੰਮਣਾ ਉਦੋਂ ਕਿ ਕਿੱਡਾ ਕੁ ਵੱਡਾ ਜ਼ਰੂਰੀ ਲੱਗਦਾ ਸੀਗਾ, ਘਰ ਦੇ ਮਸਲਿਆਂ ਤੋਂ ਹੀ ਵਿਹਲ ਨਹੀਂ ਮਿਲੀ। ਜਿਹੜਾ ਬੰਦਾ ਘਰੋਂ ਬਾਹਰ ਕਦੇ ਜਾਂਦਾ ਨਹੀਂ ਹੈਗਾ, ਉਹਦੀ ਜ਼ਿੰਦਗੀ ਦੇ ਵਿੱਚ ਸੱਚੀ ਉਹ ਲੁਤਫ ਨਹੀਂ ਹੁੰਦਾ ਜਿਹੜਾ ਹੁਣ ਅਸੀਂ ਅੱਜ ਦੀ ਪੀੜ੍ਹੀ ਹੈ ਜਿਹੜੀ ਉਹ ਮਾਣ ਰਹੇ ਹਾਂ। ਅਤੇ ਦੂਜੀ ਗੱਲ ਮੈਨੂੰ ਇਹ ਲੱਗਦਾ ਕਿ ਜ਼ਿੰਦਗੀ ਦੇ ਵਿੱਚ ਨਾ ਤੁਹਾਡੇ ਕੁਛ ਕੁ ਦੋਸਤ ਨੇ ਜਿਹੜੇ ਉਹ ਜ਼ਰੂਰ ਹੋਣੇ ਚਾਹੀਦੇ ਨੇ। ਜਦੋਂ ਸਾਡੇ ਵਿਆਹ ਹੋ ਜਾਂਦੇ ਨੇ ਤਾਂ ਅਸੀਂ ਕਹਿੰਦੇ ਹਾਂ ਕਿ ਸਾਡੀਆਂ ਕਾਲਜਾਂ ਦੀਆਂ, ਸਾਡੀਆਂ ਸਕੂਲਾਂ ਦੀਆਂ ਜਿਹੜੀਆਂ ਦੋਸਤੀਆਂ ਨੇ ਉਹ ਛੁੱਟ ਜਾਂਦੀਆਂ ਨੇ, ਖਾਸ ਕਰਕੇ ਕੁੜੀਆਂ ਦੀਆਂ। ਕੁੜੀਆਂ ਆਪਣੀਆਂ ਸਹੇਲੀਆਂ ਨੂੰ ਬਹੁਤ ਲੰਮੇ ਸਮੇਂ ਬਾਅਦ ਮਿਲਦੀਆਂ ਨੇ, ਫੋਨ 'ਤੇ ਰਾਬਤੇ ਜ਼ਰੂਰ ਹੁੰਦੇ ਨੇ, ਪਰ ਮੁੰਡਿਆਂ ਦੀਆਂ ਜਿਹੜੀਆਂ ਯਾਰੀਆਂ ਦੋਸਤੀਆਂ ਨੇ ਸ਼ਾਇਦ ਉਹ ਉਵੇਂ ਰਹਿ ਜਾਂਦੀਆਂ ਨੇ। ਪਰ ਬਹੁਤੀ ਵਾਰੀ ਜਦੋਂ ਮੁੰਡੇ ਵੀ ਆਪਣੀਆਂ ਜ਼ਿੰਮੇਵਾਰੀਆਂ 'ਚ ਰੁੱਝ ਜਾਂਦੇ ਨੇ ਤਾਂ ਉਹਨਾਂ ਦੀਆਂ ਵੀ ਦੋਸਤੀਆਂ ਨੇ ਜਿਹੜੀਆਂ ਉਹ ਘੱਟ ਜ਼ਰੂਰ ਜਾਂਦੀਆਂ ਨੇ, ਪਰ ਕੁੜੀਆਂ ਵਾਂਗੂ ਬਿਲਕੁਲ ਖਤਮ ਨਹੀਂ ਹੁੰਦੀਆਂ। ਹੁਣ ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਥੋੜ੍ਹਾ ਜਿਹਾ ਇੱਦਾਂ ਦੀ ਹੈਗੀ ਹਾਂ ਵੀ ਬਹੁਤ ਜ਼ਿਆਦਾ ਲੋਕਾਂ ਨਾਲ ਨਹੀਂ ਮੈਂ ਇੱਕਦਮ ਖੁੱਲ੍ਹਦੀ ਹੈਗੀ। ਮੇਰੇ ਆਪਣੇ ਬਾਰੇ ਮੈਂ ਬਹੁਤ ਘੱਟ ਲੋਕਾਂ ਨਾਲ ਗੱਲ ਕਰਦੀ ਹਾਂ। ਹਾਂ, ਉੱਦਾਂ ਜ਼ਰੂਰ ਹੁੰਦਾ ਕਿ ਜਦੋਂ ਕੋਈ ਮਿਲਦਾ ਉਹਦੇ ਨਾਲ ਹੱਸ ਕੇ ਗੱਲ ਕਰੀਦੀ ਆ, ਨਿਮਰਤਾ ਨਾਲ ਕਰੀਦੀ ਆ, ਪਰ ਐਵੇਂ ਕਦੇ ਨਹੀਂ ਹੋਇਆ ਕਿ ਮੈਂ ਬਹੁਤ ਹੀ ਜ਼ਿਆਦਾ ਬੰਦੇ 'ਚ ਖੁੱਭ ਜਾਂ। ਪਰ ਇੱਦਾਂ ਦੀਆਂ ਦੋ ਤਿੰਨ ਕੁ ਦੋਸਤੀਆਂ ਮੇਰੇ ਹਿੱਸੇ ਵੀ ਆਈਆਂ ਹੋਈਆਂ ਨੇ ਕਿਉਂਕਿ ਆਪਾਂ ਕਹਿੰਦੇ ਹੁੰਦੇ ਨਾ ਵੀ ਕਈ ਵਾਰੀ ਜ਼ਿੰਦਗੀ 'ਚ ਇਹੋ ਜਿਹਾ ਕੁਛ ਚੱਲਦਾ ਹੁੰਦਾ ਵੀ ਜਿਹੜਾ ਬਹੁਤੀ ਵਾਰੀ ਮਾਪਿਆਂ ਨੂੰ ਵੀ ਨਹੀਂ ਦੱਸਿਆ ਜਾਂਦਾ, ਬਹੁਤੀ ਵਾਰੀ ਭੈਣ ਭਰਾਵਾਂ ਨੂੰ ਵੀ ਨਹੀਂ ਦੱਸਿਆ ਜਾਂਦਾ, ਪਰ ਜਿਹੜੇ ਦੋਸਤ ਹੁੰਦੇ ਆ ਨਾ, ਉਹਨਾਂ ਨਾਲ ਬੰਦਾ ਖੁੱਲ੍ਹ ਕੇ ਗੱਲ ਕਰ ਲੈਂਦਾ। ਤੇ ਇੱਕ ਜਿਹੜੇ ਦੋਸਤ ਹੁੰਦੇ ਆ ਉਹ ਤੁਹਾਡੇ ਤੁਹਾਨੂੰ ਜੱਜ ਨਹੀਂ ਕਰਦੇ ਕਿ ਤੂੰ ਚੰਗਾ ਏ ਜਾਂ ਬੁਰਾ ਏ, ਉਦੋਂ ਤੱਕ ਜਦੋਂ ਤੱਕ ਤੁਹਾਡੇ 'ਚ ਕੋਈ ਬਹੁਤ ਭੈੜੀ ਆਦਤ ਨਾ ਹੋਵੇ। ਉਹ ਤੁਹਾਨੂੰ ਅਮੀਰੀ ਗਰੀਬੀ ਤੋਂ ਵੀ ਨਹੀਂ ਦੇਖਦੇ ਹੈਗੇ। ਅੱਜ ਕੱਲ੍ਹ ਸਮਾਂ ਇੱਦਾਂ ਦਾ ਵੀ ਕਈ ਵਾਰੀ ਰਿਸ਼ਤੇਦਾਰ ਵੀ ਨਾ ਮਾੜੇ ਬੰਦੇ ਨਾਲ ਨਹੀਂ ਵਰਤਦੇ, ਉਹਨਾਂ ਨੂੰ ਲੱਗਦਾ ਹੁੰਦਾ ਵੀ ਜੇ ਤਕੜਾ ਹੋਵੇ ਇਹਦੇ ਨਾਲ ਤਾਂ ਤਾਂ ਵਰਤਣ ਦਾ ਫਾਇਦਾ। ਪਰ ਦੋਸਤੀਆਂ 'ਚ ਜਿਹੜੀਆਂ ਇਹ ਚੀਜ਼ਾਂ ਨੇ ਉਹ ਲੋਕੀ ਨਹੀਂ ਵੇਖਦੇ। ਤੇ ਦੋ ਤਿੰਨ ਕੁ ਦੋਸਤ ਤੁਹਾਡੇ ਜਿਹੜੇ ਜ਼ਿੰਦਗੀ 'ਚ ਉਹ ਹੋਣੇ ਚਾਹੀਦੇ ਨੇ ਕਿ ਜਿਨ੍ਹਾਂ ਨਾਲ ਤੁਸੀਂ ਆਪਣਾ ਕੋਈ ਦੁੱਖ ਤੇ ਸੁੱਖ ਆ ਜਿਹੜਾ ਫਰੋਲ ਸਕੋ। ਜਿਵੇਂ ਅਸੀਂ ਤਿੰਨ ਚਾਰ ਸਹੇਲੀਆਂ ਅਸੀਂ ਕੁਛ ਕੁ ਸਮਾਂ ਪਹਿਲਾਂ ਰਾਜਸਥਾਨ ਗਈਆਂ ਸੀਗੀਆਂ ਘੁੰਮਣ ਲਈ, ਤੇ ਮੈਨੂੰ ਇਹ ਲੱਗਿਆ ਸੀਗਾ ਕਿ ਜਦੋਂ ਅਸੀਂ ਉੱਥੇ ਗਏ ਨਾ, ਸਾਡਾ ਐਵੇਂ ਲੱਗਿਆ ਜਿਵੇਂ ਕਾਲਜ ਦਾ ਜਿਹੜਾ ਟਾਈਮ ਆ ਉਹ ਵਾਪਸ ਆ ਗਿਆ। ਕਦੇ ਕਦੇ ਕਿਤੇ ਜਾਣ ਲਈ, ਕਦੇ ਕਦੇ ਆਪਣਾ ਢਿੱਡ ਹੌਲਾ ਕਰਨ ਲਈ, ਕਦੇ ਕਦੇ ਆਪਣਾ ਮਨ ਹੌਲਾ ਕਰਨ ਲਈ ਤੇ ਕਦੇ ਕਦੇ ਰੋਣ ਲਈ ਜਿਹੜੀਆਂ ਦੋਸਤੀਆਂ ਦੇ ਮੋਢੇ ਨੇ ਨਾ ਉਹ ਬਹੁਤ ਚੰਗੇ ਲੱਗਦੇ ਨੇ ਬੰਦੇ ਨੂੰ। ਮੈਨੂੰ ਅੱਜ ਵੀ ਇਹ ਚੀਜ਼ ਯਾਦ ਹੈ ਕਿ ਮੇਰੇ ਪਾਪਾ ਦੀਆਂ ਬੜੀਆਂ ਸਾਰੀਆਂ ਦੋਸਤੀਆਂ ਨੇ ਤੇ ਉਹਨਾਂ ਦੇ ਇੱਕ ਦੋਸਤ ਹੁੰਦੇ ਸੀ ਅੰਕਲ ਕੁਲਦੀਪ, ਸਾਡੇ ਪਿੰਡ ਦੇ ਨਾਲ ਹੀ ਇੱਕ ਪਿੰਡ ਆ ਪੁਰਥਲਾ, ਉੱਥੋਂ ਦੇ ਹੁੰਦੇ ਸੀਗੇ ਉਹ। ਤੇ ਉਹਨਾਂ ਦੀਆਂ ਨਾ ਕਿਸੇ ਐਕਸੀਡੈਂਟ ਦੇ ਵਿੱਚ ਦੋਵੇਂ ਲੱਤਾਂ ਨੇ ਜਿਹੜੀਆਂ ਉਹ ਮਤਲਬ ਚੱਲਦੇ ਨਹੀਂ ਸੀਗੇ, ਤੁਰ ਨਹੀਂ ਸੀ ਹੁੰਦਾ ਉਹਨਾਂ ਤੋਂ। ਤਾਂ ਉਹਨਾਂ ਨੇ ਆਪਣੇ ਲਈ ਇੱਕ ਡਰਾਈਵਰ ਰੱਖਿਆ ਹੋਇਆ ਸੀਗਾ ਤੇ ਉਹ ਗੱਡੀ ਦੇ ਵਿੱਚ ਉਹਨਾਂ ਨੂੰ ਲੈ ਕੇ ਸਾਡੇ ਪਿੰਡ ਆਉਂਦਾ ਸੀਗਾ। ਤੇ ਉਹ ਐਨ ਇਸ ਮਤਲਬ ਉਹਨਾਂ ਦੇ ਸਰੀਰ ਦੀ ਇਹ ਹਾਲਤ ਸੀਗੀ, ਫਿਰ ਵੀ ਉਹ ਮੇਰੇ ਪਾਪਾ ਨੂੰ ਮਿਲਣ ਆਉਂਦੇ ਹੁੰਦੇ ਸੀਗੇ। ਤੇ ਮੈਨੂੰ ਹੁਣ ਇਹ ਨਹੀਂ ਪਤਾ ਕਿ ਅੰਕਲ ਕੁਲਦੀਪ ਕਿੱਥੇ ਨੇ, ਪਰ ਮੈਂ ਅੱਜ ਵੀ ਯਾਦ ਕਰਦੀ ਹਾਂ ਵੀ ਮਤਲਬ ਦੋਸਤ ਹੋਣੇ ਕਿੰਨੀ ਜ਼ਰੂਰੀ ਚੀਜ਼ ਹੁੰਦੇ ਆ ਕਿ ਪਤਾ ਨਹੀਂ ਉਹਨਾਂ ਨੂੰ ਸਾਡੇ ਘਰ ਆ ਕੇ ਕਿਵੇਂ ਮਹਿਸੂਸ ਹੁੰਦਾ ਸੀ, ਉਹਨਾਂ ਦਾ ਮਨ ਹੌਲਾ ਹੁੰਦਾ ਸੀਗਾ ਜਾਂ ਫਿਰ ਉਹ ਆਪਣੇ ਸਰੀਰ ਦਾ ਦੁੱਖ ਭੁੱਲ ਜਾਂਦੇ ਸੀਗੇ। ਵੀ ਉਹ ਮਹੀਨੇ 'ਚ ਦੋ ਜਾਂ ਤਿੰਨ ਵਾਰ ਸਾਡੇ ਘਰ ਜ਼ਰੂਰ ਆਉਂਦੇ ਸੀਗੇ। ਤੇ ਉਦੋਂ ਜਿਹੜਾ ਸਮਾਂ ਹੁੰਦਾ ਸੀਗਾ, ਲੋਕ ਦੋਸਤੀਆਂ ਲਈ ਬੜਾ ਕੁਝ ਕੁਰਬਾਨ ਕਰ ਦਿੰਦੇ ਸੀ, ਪੈਸੇ ਟਕੇ ਦੀ ਪਰਵਾਹ ਨਹੀਂ ਸੀ ਕਰਦੇ, ਇੱਥੋਂ ਤੱਕ ਕਿ ਜਾਨ ਦੀ ਪਰਵਾਹ ਨਹੀਂ ਸੀ ਕਰਦੇ। ਲੋਕੀ ਕਹਿੰਦੇ ਹੁੰਦੇ ਸੀ ਸਾਡੇ ਦੋਸਤ ਦੀ ਇੱਜ਼ਤ ਦਾ ਸਵਾਲ ਹੈ। ਹੁਣ ਦੀਆਂ ਜਿਹੜੀਆਂ ਦੋਸਤੀਆਂ ਨੇ ਨਾ, ਇਹ ਥੋੜ੍ਹੀਆਂ ਜਿਹੀਆਂ ਬਦਲ ਜ਼ਰੂਰ ਗਈਆਂ ਨੇ, ਪਰ ਦੋਸਤੀਆਂ 'ਚ ਅੱਜ ਵੀ ਓਨਾ ਹੀ ਸਕੂਨ ਆ।
ਤੁਸੀਂ ਸਭ ਤੋਂ ਜ਼ਿਆਦਾ ਖੁੱਲ੍ਹ ਕੇ ਉਦੋਂ ਹੀ ਹੱਸਦੇ ਹੋ ਜਦੋਂ ਤੁਸੀਂ ਆਪਣੇ ਦੋਸਤਾਂ 'ਚ ਬੈਠੇ ਹੁੰਦੇ ਹੋ, ਆਪਣੀਆਂ ਸਹੇਲੀਆਂ 'ਚ ਬੈਠੇ ਹੁੰਦੇ ਹੋ। ਜਿਵੇਂ ਮੈਂ ਦੱਸਿਆ ਨਾ, ਅਸੀਂ, ਅਸੀਂ ਚਾਰ ਸਹੇਲੀਆਂ ਘੁੰਮਣ ਲਈ ਗਈਆਂ ਸੀਗੀਆਂ ਤੇ ਜਦੋਂ ਅਸੀਂ ਗੱਡੀ 'ਚ ਬੈਠੀਆਂ ਤਾਂ ਅਸੀਂ ਸਭ ਤੋਂ ਪਹਿਲੀ ਗੱਲ ਇਹੀ ਕੀਤੀ ਇੱਕ ਦੂਜੇ ਨਾਲ ਕਿ ਹੁਣ ਬਈ ਤੁਸੀਂ ਭੁੱਲ ਜਾਓ ਕਿ ਤੁਹਾਡਾ ਕੋਈ ਪਰਿਵਾਰ ਆ, ਤੁਹਾਡਾ ਕੋਈ ਨਿਆਣਾ ਏ। ਹੁਣ ਜੇ ਤੁਸੀਂ ਪੰਜ ਛੇ ਦਿਨ ਲਈ ਘਰੋਂ ਬਾਹਰ ਹੋ ਤਾਂ ਸਿਰਫ ਤੇ ਸਿਰਫ ਆਪਾਂ ਹੀ ਆ। ਤੇ ਅਸੀਂ ਇੰਨੀ ਮਸਤੀ ਕੀਤੀ, ਇੰਨੀਆਂ ਗੱਲਾਂ ਕੀਤੀਆਂ, ਐਵੇਂ ਲੱਗਿਆ ਸੱਚੀ ਕਿ ਜਿਵੇਂ ਵੀਹ ਇੱਕੀ ਸਾਲ ਦੀ ਉਮਰ ਅਸੀਂ ਮਾਣ ਰਹੇ ਹੋਈਏ। ਤੇ ਇਸ ਲਈ ਦੋਸਤੀਆਂ ਸੱਚੀ ਬਹੁਤ ਜ਼ਰੂਰੀ ਚੀਜ਼ ਹੁੰਦੀਆਂ ਨੇ। ਤੇ ਤੀਜੀ ਚੀਜ਼ ਜਿਹੜੀ ਮੈਨੂੰ ਲੱਗਦੀ ਹੁੰਦੀ ਆ ਕਿ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਮੁਸ਼ਕਿਲ ਚੱਲਦੀ ਆ ਨਾ, ਅਸੀਂ ਉਸ ਮੁਸ਼ਕਿਲ ਨੂੰ ਲੈ ਕੇ ਕਈ ਵਾਰੀ ਬੈਠ ਜਾਂਦੇ ਹਾਂ। ਪਿਛਲੇ ਹਫਤੇ ਮੈਂ ਦੋ ਮੁਲਾਕਾਤਾਂ ਕੀਤੀਆਂ, ਉਹਦੇ 'ਚ ਜੀ ਇੱਕ ਮੇਰੀ ਜਿਹੜੀ ਮੁਲਾਕਾਤ ਸੀ ਪੈਚ, ਉਹਦੇ 'ਚ ਜਿਹੜੀ ਮੇਰੀ ਪਹਿਲੀ ਮੁਲਾਕਾਤ ਸੀਗੀ ਨਾ, ਉਹ ਇੱਕ ਭੈਣ ਨੇ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਸੇਖਾ, ਉੱਥੋਂ ਦੇ ਨੇ। ਉਹਨਾਂ ਨੇ ਜਦੋਂ ਉਹਨਾਂ ਦਾ ਵਿਆਹ ਹੋਇਆ ਨਾ, ਜਿਸ ਘਰ 'ਚੋਂ ਵਿਆਹ ਕੇ ਆਏ ਸੀਗੇ ਉਸ ਘਰ ਦੇ ਹਾਲਾਤ ਬਹੁਤੇ ਜ਼ਿਆਦਾ ਚੰਗੇ ਨਹੀਂ ਸੀਗੇ, ਪਰ ਉਹਨਾਂ ਨੇ ਨਾ ਉਸ ਚੀਜ਼ ਨੂੰ ਲੈ ਕੇ ਆਪਣੀ ਸਾਰੀ ਜ਼ਿੰਦਗੀ ਨਹੀਂ ਗੁਜ਼ਾਰੀ। ਉਹਨਾਂ ਨੇ ਬੜੀ ਹਿੰਮਤ ਕੀਤੀ। ਤੁਸੀਂ ਸਾਰਿਆਂ ਨੇ ਉਹ ਇੰਟਰਵਿਊ ਦੇਖੀ ਆ ਕਿ ਉਹਨਾਂ ਨੇ ਦੋ ਮੱਝਾਂ ਤੋਂ ਪੱਚੀ ਪਸ਼ੂ ਬਣਾਏ। ਉਹ ਕੁੜੀ ਇੰਨੀ ਕੁ ਜ਼ਿਆਦਾ ਮਿਹਨਤ ਕਰਦੀ ਆ, ਮੈਨੂੰ ਐਂ ਲੱਗਿਆ ਕਿ ਜੇ ਕੰਮ ਦਾ ਕਿਸੇ ਬੰਦੇ 'ਚ ਮੈਂ ਨਸ਼ਾ ਵੇਖਿਆ ਨਾ, ਤਾਂ ਮੈਂ ਉਸ ਭੈਣ 'ਚ ਵੇਖਿਆ ਕਿ ਜਿਹਨੂੰ ਇੱਕ ਤਰ੍ਹਾਂ ਨਾਲ ਆਪਾਂ ਕਹਿ ਦਿੰਦੇ ਹਾਂ ਨਾ ਕਿ ਕਿਸੇ ਬੰਦੇ ਨੂੰ ਗਾਉਣ ਦਾ ਸ਼ਦਾ ਏ, ਕਿਸੇ ਬੰਦੇ ਨੂੰ ਨੱਚਣ ਦਾ ਸ਼ਦਾ ਏ, ਕਿਸੇ ਬੰਦੇ ਨੂੰ ਲਿਖਣ ਦਾ ਸ਼ਦਾ ਹੋ ਜਾਂਦਾ, ਤੇ ਉਸ ਕੁੜੀ ਨੂੰ ਮੈਂ ਦੇਖਿਆ ਕਿ ਕੰਮ ਦਾ ਸ਼ਦਾ ਸੀਗਾ ਤੇ ਉਹ ਦਿਨ ਰਾਤ ਮਿਹਨਤ ਕਰ ਰਹੀ ਆ ਤੇ ਬੜੇ ਵੱਡੇ ਉਹਦੇ ਸੁਪਨੇ ਨੇ ਜ਼ਿੰਦਗੀ ਦੇ ਵਿੱਚ। ਤੇ ਉਹਨੇ ਆਪਣੇ ਆਪ ਨੂੰ, ਆਪਾਂ ਜਿਵੇਂ ਕਹਿੰਦੇ ਨਾ ਕਿ ਕੱਖ ਤੋਂ ਲੱਖ ਕਰਨਾ, ਉਹ ਕੁੜੀ ਨੇ ਆਪਣੇ ਆਪ ਨੂੰ ਕੱਖ ਤੋਂ ਲੱਖ ਕੀਤਾ। ਕਈ ਵਾਰ ਸਾਡੇ ਕੋਲ ਕੁਛ ਨਹੀਂ ਹੁੰਦਾ ਤੇ ਅਸੀਂ ਸਾਰੀ ਜ਼ਿੰਦਗੀ ਲੋਕਾਂ ਦੀਆਂ ਗੱਲਾਂ ਸੁਣਦੇ ਹਾਂ। ਉਹਨੇ ਵੀ ਸੁਣੀਆਂ, ਪਰ ਉਹਨੇ ਲੋਕਾਂ ਨੂੰ ਬਹੁਤਾ ਸਮਾਂ ਬੋਲਣ ਦਾ ਮੌਕਾ ਨਹੀਂ ਦਿੱਤਾ। ਉਹਨੇ ਆਪਣੀ ਤਕਦੀਰ ਨੂੰ ਆਪ ਬਦਲਿਆ। ਆਪਾਂ ਕਹਿੰਦੇ ਹਾਂ ਨਾ ਕਿ ਕਈ ਲੋਕ ਆਪਣੀ ਕਿਸਮਤ ਬਦਲ ਲੈਂਦੇ ਨੇ। ਬੇਸ਼ੱਕ ਨਵਾਜਣ ਵਾਲਾ ਤਾਂ ਪਰਮਾਤਮਾ ਹੀ ਹੈ, ਪਰ ਜੇ ਕੋਈ ਮਿਹਨਤ ਕਰਦਾ ਪਰਮਾਤਮਾ ਉਹਦੇ ਨਾਲ ਕਦੀ ਨਹੀਂ ਰੁੱਸਦਾ। ਤੇ ਉਸ ਕੁੜੀ ਨੇ ਮਿਹਨਤ ਨਾਲ ਆਪਣੀ ਤਕਦੀਰ ਬਦਲੀ। ਤੇ ਮੈਨੂੰ ਲੱਗਿਆ ਕਿ ਅਸੀਂ ਕਈ ਵਾਰੀ ਨਾ ਵੈਸੇ ਹੀ ਕਹਿੰਦੇ ਰਹਿੰਦੇ ਹਾਂ, ਮੇਰੀ ਤਾਂ ਕਿਸਮਤ ਹੀ ਮਾੜੀ ਆ, ਮੈਨੂੰ ਇਹੋ ਜਿਹੇ ਘਰ 'ਚ ਲਿਆ ਕੇ ਸੁੱਟਤਾ ਰੱਬ ਨੇ, ਮੈਨੂੰ ਇਹੋ ਜਿਹੇ ਘਰ 'ਚ ਰੱਬ ਨੇ ਪੈਦਾ ਕਰਤਾ, ਮੇਰੀ ਕਿਸਮਤ 'ਚ ਉਹਨੇ ਕੁਛ ਨਹੀਂ ਲਿਖਿਆ, ਨਾ ਰਿਜ਼ਕ ਲਿਖਿਆ ਨਾ ਸੁੱਖ ਲਿਖਿਆ। ਪਰ ਐਵੇਂ ਦੀਆਂ ਕੁੜੀਆਂ ਨੂੰ ਜਦੋਂ ਤੁਸੀਂ ਮਿਲ ਲੈਂਦੇ ਹੋ ਨਾ, ਤੁਹਾਨੂੰ ਲੱਗਦਾ ਵੀ ਇਹ ਰੱਬ ਤੋਂ ਖੋਹ ਲੈਂਦੀਆਂ ਨੇ ਰਿਜ਼ਕ ਵੀ ਤੇ ਚੰਗੀ ਕਿਸਮਤ ਵੀ। ਬਹੁਤ ਸਾਰੇ ਲੋਕਾਂ ਨੇ ਉਹਨਾਂ ਨੂੰ ਗੱਲਾਂ ਕੀਤੀਆਂ, ਪਰ ਉਹਨਾਂ ਨੇ ਲੋਕਾਂ ਦੀਆਂ ਗੱਲਾਂ ਦੀ ਪਰਵਾਹ ਨਹੀਂ ਕੀਤੀ ਹੈਗੀ। ਤੇ ਐਵੇਂ ਦੀਆਂ ਬੀਬੀਆਂ ਤੋਂ ਲੋਕਾਂ ਨੂੰ ਸਿੱਖਣਾ ਚਾਹੀਦਾ। ਤੇ ਦੂਜੇ ਬੀਬੀ ਜੀ ਸੀਗੇ ਮਹਿੰਦਰ ਕੌਰ, ਜਿਨ੍ਹਾਂ ਦੀ ਅਸੀਂ ਮੁਲਾਕਾਤ ਦੋ ਤਿੰਨ ਦਿਨ ਪਹਿਲਾਂ ਹੀ ਪਾਈ। ਉਹਨਾਂ ਨੂੰ ਮਿਲ ਕੇ ਵੀ ਮੈਨੂੰ ਐਂ ਲੱਗਿਆ ਬੜੇ ਵੱਡੇ ਘਰ ਚੋਂ ਨੇ ਉਹ, ਬੜੇ ਅਮੀਰ ਖਾਨਦਾਨ ਚੋਂ ਨੇ।
ਤੇ ਉਹਨਾਂ ਦੇ ਪੁੱਤਰ ਦੀ ਮੌਤ ਹੋਈ, ਉਸ ਤੋਂ ਬਾਅਦ ਉਹ ਡਿਪਰੈਸ਼ਨ 'ਚ ਚਲੇ ਗਏ। ਉਹ ਕਹਿੰਦੇ ਵੀ ਇੱਕ ਚੀਜ਼ ਮੇਰੇ ਨਾਲ ਬਹੁਤ ਚੰਗੀ ਹੋਈ ਸੀਗੀ ਜ਼ਿੰਦਗੀ 'ਚ ਕਿ ਜਦੋਂ ਮੈਂ ਕੋਰਟ ਕਚਹਿਰੀਆਂ 'ਚ ਸਰਦਾਰ ਜੀ ਨੂੰ ਕੋਈ ਕੰਮ ਹੁੰਦਾ ਸੀ, ਉਹ ਮੈਨੂੰ ਆਪਣੇ ਨਾਲ ਲੈ ਕੇ ਜਾਂਦੇ ਸੀਗੇ। ਕਹਿੰਦੇ ਜਦੋਂ ਹੀ ਮੇਰੇ ਘਰ ਵਾਲੇ ਦੀ ਮੌਤ ਹੋਈ ਜਾਂ ਮੇਰੇ ਪੁੱਤਰ ਦੀ ਮੌਤ ਹੋਈ, ਤਾਂ ਉਹਨਾਂ ਨੂੰ ਆਪਣੇ ਘਰ ਬਾਰੇ ਪੂਰਾ ਪਤਾ ਸੀਗਾ ਕਿ ਸਾਡਾ ਕਿਹਦੇ ਨਾਲ ਕੋਈ ਹਿਸਾਬ ਕਿਤਾਬ ਚੱਲਦਾ। ਇੱਥੋਂ ਤੱਕ ਕਿ ਕਿ ਉਹਨਾਂ ਨੇ ਆਪਣਾ ਜਿਹੜਾ ਘਰ ਦਾ ਅਸਲਾ ਸੀ ਉਹ ਵੀ ਕਚਹਿਰੀਆਂ 'ਚ ਜਾ ਕੇ ਆਪ ਅੱਗੋਂ ਆਪਣੇ ਬੱਚਿਆਂ ਦੇ ਨਾਂ ਚੜਵਾਇਆ। ਮਤਲਬ ਬੜੇ ਦਲੇਰ ਸੁਭਾਅ ਦੇ ਲੱਗੇ ਮੈਨੂੰ ਉਹ। ਤੇ ਡਿਪਰੈਸ਼ਨ 'ਚੋਂ ਨਿਕਲਣ ਲਈ ਉਹਨਾਂ ਨੇ ਇੱਕ ਬੜਾ ਛੋਟਾ ਕੰਮ ਸ਼ੁਰੂ ਕੀਤਾ। ਉਹ ਸੀਗਾ ਕਿ ਉਹਨਾਂ ਨੇ ਇੱਕ ਪੰਜਾਬੀ ਰਸੋਈ ਸ਼ੁਰੂ ਕੀਤੀ ਜਿਹਦੇ 'ਚ ਉਹ ਲੋਕਾਂ ਨੂੰ ਖਾਣਾ ਖਵਾਉਂਦੇ ਨੇ। ਤੇ ਕਹਿੰਦੇ ਮੈਨੂੰ ਬੜੇ ਲੋਕਾਂ ਨੇ ਕਿਹਾ ਕਿ ਤੈਨੂੰ ਪੈਸੇ ਦੀ ਲੋੜ ਨਹੀਂ। ਕਈ ਲੋਕ ਪੈਸਾ ਕਮਾਉਣ ਲਈ ਕੰਮ ਸ਼ੁਰੂ ਕਰਦੇ ਨੇ ਤੇ ਕਈ ਲੋਕ ਆਪਣੇ ਕਿਸੇ ਲੁਤਫ ਲਈ ਕੰਮ ਸ਼ੁਰੂ ਕਰਦੇ ਨੇ, ਤੇ ਉਹਨਾਂ ਨੇ ਡਿਪਰੈਸ਼ਨ ਤੋਂ ਬਚਣ ਲਈ ਕੰਮ ਸ਼ੁਰੂ ਕੀਤਾ। ਤੇ ਉੱਥੇ ਵੀ ਮੈਨੂੰ ਇਹੀ ਲੱਗਿਆ ਕਿ ਇਹ ਉਹ ਲੋਕ ਨੇ ਜਿਹੜੇ ਜ਼ਿੰਦਗੀ ਦੇ ਆਖਰੀ ਸਾਹ ਤੱਕ ਵੀ ਹਾਰਦੇ ਨਹੀਂ ਹੈਗੇ। ਉਹਦੇ 'ਚ ਸੁਖਦੀਪ ਭੈਣ ਵੀ ਨੇ ਤੇ ਉਹਦੇ 'ਚ ਉਹ ਬੀਬੀ ਜੀ ਵੀ ਨੇ, ਜਿਨ੍ਹਾਂ ਨੇ ਜ਼ਿੰਦਗੀ ਨੂੰ ਨਾ ਮਤਲਬ ਸਰੈਂਡਰ ਨਹੀਂ ਕੀਤਾ ਹੈਗਾ। ਉਹਨਾਂ ਨੇ ਇਹ ਨਹੀਂ ਸੋਚਿਆ ਕਿ ਜੋ ਲਿਖਿਆ ਹੋਇਆ ਹੁਣ ਇਹ ਤਾਂ ਹੋ ਕੇ ਹੀ ਰਹਿਣਾ, ਜਿਹੋ ਜਿਹੀ ਮੇਰੀ ਕਿਸਮਤ ਆ ਇਹ ਤਾਂ ਹੁਣ ਇੱਦਾਂ ਹੀ ਰਹਿਣੀ ਆ। ਨਹੀਂ, ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਆਪ ਬਦਲਿਆ। ਤੇ ਮੈਂ ਆਪਾਂ ਕਹਿੰਦੇ ਹੁੰਦੇ ਹਾਂ ਕਿ ਵੱਡੀ ਗੱਲ ਨਹੀਂ ਕਰਨੀ ਚਾਹੀਦੀ। ਮੈਂ ਆਪਣੀ ਜ਼ਿੰਦਗੀ ਨੂੰ ਵੀ ਇਸ ਚੀਜ਼ 'ਚ ਗਿਣਦੀ ਹਾਂ। ਜਦੋਂ ਮੈਂ ਦਸ ਸਾਲ ਘਰੇ ਰਹੀ, ਮੈਨੂੰ ਵੀ ਐਂ ਲੱਗਦਾ ਹੁੰਦਾ ਸੀਗਾ ਕਿ ਜ਼ਿੰਦਗੀ ਬਸ ਇਹੀ ਰਹਿ ਗਈ ਕਿ ਤੁਸੀਂ ਬੱਚੇ ਪਾਲ ਲਓ, ਤੁਸੀਂ ਬੱਚਿਆਂ ਨੂੰ ਪੜ੍ਹਾ ਲਓ, ਤੁਸੀਂ ਘਰ ਦੀ ਰੋਟੀ ਪਕਾ ਲਓ, ਘਰ ਦੇ ਕੰਮ ਕਰ ਲਓ। ਪਰ ਕਿਤੇ ਨਾ ਕਿਤੇ ਤੁਹਾਡੇ ਅੰਦਰ ਬਹੁਤ ਕੁਛ ਹੁੰਦਾ ਜਿਹੜਾ ਸਿਰਫ ਤੁਸੀਂ ਮਿਹਨਤ ਕਰਨੀ ਹੁੰਦੀ ਆ ਤੇ ਰੱਬ ਨੇ ਚਮਕਾਉਣਾ ਹੁੰਦਾ। ਤੇ ਮੈਂ ਜਦੋਂ ਹੌਲੀ ਹੌਲੀ ਲਿਖਣਾ ਸ਼ੁਰੂ ਕੀਤਾ ਸੀ, ਮੈਂ ਵੀ ਕਦੇ ਨਹੀਂ ਸੀ ਸੋਚਿਆ ਕਿ ਮੈਂ ਇੱਦਾਂ ਇੱਥੇ ਤੱਕ, ਮੈਂ ਬਹੁਤ ਉੱਪਰ ਤੱਕ ਤਾਂ ਨਹੀਂ ਜ਼ਿੰਦਗੀ 'ਚ ਪਹੁੰਚੀ, ਪਰ ਮੈਨੂੰ ਇੱਥੋਂ ਤੱਕ ਵੀ ਜਿੱਥੇ ਤੱਕ ਮੈਂ ਆ ਗਈ, ਮੈਨੂੰ ਕਦੇ ਨਹੀਂ ਸੀ ਲੱਗਿਆ ਮੈਂ ਪਹੁੰਚ ਜੂੰਗੀ। ਤੇ ਜ਼ਿੰਦਗੀ 'ਚ ਕਦੇ ਹਿੰਮਤ ਨਾ ਹਾਰੋ। ਹੋ ਸਕਦਾ ਕਿ ਅੱਜ ਤੁਸੀਂ ਇੱਕ ਬੰਦ ਦਰਵਾਜ਼ਾ ਦੇਖ ਕੇ ਮੁੜ ਜਾਓ, ਤੇ ਜੇ ਇਹਦੀ ਬਜਾਏ ਤੁਸੀਂ ਮੁੜਨ ਦੀ ਬਜਾਏ ਇੱਕ ਹੋਰ ਦਰਵਾਜ਼ਾ ਖੜਕਾਓ, ਪਤਾ ਨਹੀਂ ਉਹਦੇ 'ਚ ਪਹਿਲੇ ਨਾਲੋਂ ਵੀ ਜ਼ਿਆਦਾ ਕੁਛ ਤੁਹਾਡੇ ਲਈ ਪਿਆ ਹੋਵੇ। ਸਮਾਂ ਹੈ ਨਾ ਜਿਹੜਾ, ਉਹ ਤੁਹਾਡੇ ਲਈ ਕੀ ਲਈ ਬੈਠਾ ਤੁਹਾਨੂੰ ਨਹੀਂ ਪਤਾ ਹੈਗਾ। ਪਰ ਅਸੀਂ ਕਈ ਵਾਰੀ ਪਹਿਲਾਂ ਹੀ ਅੱਕ ਜਾਂਦੇ ਹਾਂ। ਅਸੀਂ ਕਹਿੰਦੇ ਹਾਂ ਨਾ ਕਿ ਚਾਰ ਪੌੜੀਆਂ ਚੜ੍ਹ ਕੇ ਸਾਨੂੰ ਲੱਗਦਾ ਕਿ ਨਹੀਂ, ਉੱਪਰ ਕੁਛ ਨਹੀਂ ਰੱਖਿਆ, ਪਰ ਜਦੋਂ ਤੁਸੀਂ ਪਹੁੰਚਦੇ ਹੋ ਕਈ ਵਾਰੀ ਉੱਥੇ ਜੋ ਤੁਹਾਡੇ ਲਈ ਹੁੰਦਾ ਨਾ, ਉਹ ਤੁਸੀਂ ਹੈਰਾਨ ਰਹਿ ਜਾਂਦੇ ਹੋ ਕਿ ਅੱਛਾ, ਕੁਦਰਤ ਨੇ ਮੈਨੂੰ ਆਹ ਵੀ ਦੇਣਾ ਸੀਗਾ। ਹਿੰਮਤ ਨਾ ਜ਼ਿੰਦਗੀ ਦੇ ਵਿੱਚ ਕਦੇ ਨਾ ਹਾਰੋ। ਜੇ ਪੈਸੇ ਪੱਖੋਂ ਤੰਗ ਹੋ ਤਾਂ ਵੀ ਨਾ ਹਾਰੋ, ਜੇ ਸਰੀਰ ਪੱਖੋਂ ਤੰਗ ਹੋ ਤਾਂ ਵੀ ਨਾ ਹਾਰੋ। ਹੋ ਸਕਦਾ ਤੁਹਾਡਾ ਅੱਜ ਦਾ ਵਕਤ ਮਾੜਾ ਏ। ਆਪਾਂ ਕਹਿੰਦੇ ਨਾ ਵਕਤ ਚੰਗਾ ਤੇ ਮਾੜਾ, ਇਹਦਾ ਕੋਈ ਭੇਤ ਨਹੀਂ। ਹੋ ਸਕਦਾ ਅੱਜ ਦਾ ਵਕਤ ਮਾੜਾ ਏ, ਪਰ ਕੱਲ੍ਹ ਦਾ ਵਕਤ ਬਹੁਤ ਹੀ ਜ਼ਿਆਦਾ ਚੰਗਾ ਹੋਵੇ।
ਤੁਸੀਂ ਮਿਹਨਤ ਕਰਦੇ ਰਹੋ, ਪਰਮਾਤਮਾ ਤੁਹਾਨੂੰ ਕਦੀ ਵੀ ਖਾਲੀ ਜੇਬ ਨਹੀਂ ਰੱਖੂਗਾ, ਕਦੀ ਵੀ ਖਾਲੀ ਹੱਥ ਨਹੀਂ ਰੱਖੂਗਾ। ਤੇ ਇੱਕ ਚੀਜ਼ ਹੋਰ ਜਿਹੜੀ ਮੈਨੂੰ ਲੱਗਦਾ ਕਿ ਅੱਜ ਕੱਲ੍ਹ ਆਪਾਂ ਸਾਰੇ ਕਰ ਰਹੇ ਹਾਂ, ਆਪਣੇ ਅੱਜ ਹੁਣ ਤਿਉਹਾਰ ਚੱਲਦੇ ਨੇ, ਹੈ ਨਾ, ਤੇ ਤਿਉਹਾਰਾਂ ਦੇ ਵਿੱਚ ਸਾਰੇ ਅਸੀਂ ਧਰਮ ਕਰਮ ਦੇ ਬਹੁਤ ਸਾਰੇ ਕੰਮ ਕਰਾਂਗੇ, ਅਸੀਂ ਬਹੁਤ ਸਾਰੀਆਂ ਥਾਵਾਂ 'ਤੇ ਦਾਨ ਦੇਵਾਂਗੇ। ਅਸੀਂ ਇਹ ਵੀ ਸੋਚਦੇ ਹੁੰਦੇ ਹਾਂ ਕਿ ਇਹਨਾਂ ਦਿਨਾਂ ਦੇ ਵਿੱਚ ਅਸੀਂ ਕੁਛ ਨਾ ਕੁਛ ਆਪਣੇ ਘਰਾਂ ਦੇ ਵਿੱਚ ਖਰੀਦ ਕੇ ਲਿਆਈਏ, ਮਹਿੰਗਾ ਸਸਤਾ ਜੋ ਵੀ। ਕਈ ਘਰਾਂ 'ਚ ਤਾਂ ਬਹੁਤ ਸਾਰੇ ਐਵੇਂ ਦੇ ਤਿਉਹਾਰ ਹੁੰਦੇ ਆ ਜਿੱਥੇ ਲੋਕ ਸੋਨਾ ਤੱਕ ਵੀ ਖਰੀਦਦੇ ਨੇ। ਪਰ ਮੈਨੂੰ ਲੱਗਦਾ ਹੁੰਦਾ ਕਿ ਇਹਨਾਂ ਦਿਨਾਂ ਦੇ ਵਿੱਚ ਵੀ ਜੇ ਕੋਈ ਸਭ ਤੋਂ ਸੋਹਣਾ ਕਾਰਜ ਕਰਕੇ ਨਾ ਤੁਹਾਡੇ ਮਨ ਨੂੰ ਸ਼ਾਂਤੀ ਮਿਲਦੀ ਆ, ਤਾਂ ਉਹ ਇਹੀ ਹੁੰਦਾ ਕਿ ਤੁਸੀਂ ਚਾਰ ਪੈਸੇ ਪਟਾਕਿਆਂ 'ਤੇ ਘੱਟ ਖਰਚ ਲਿਓ, ਤੁਸੀਂ ਚਾਰ ਪੈਸੇ ਆਪਣੇ ਘਰ ਦੀ ਸਜਾਵਟ 'ਤੇ ਘੱਟ ਖਰਚ ਲਿਓ, ਤੁਸੀਂ ਚਾਰ ਪੈਸੇ ਮਠਿਆਈਆਂ 'ਤੇ ਘੱਟ ਖਰਚ ਲਿਓ। ਪਰ ਜੇ ਕੋਈ ਬੰਦਾ ਤੁਹਾਨੂੰ ਲੋੜਵੰਦ ਦਿਸਦਾ, ਜਿਹਦਾ ਤੁਹਾਨੂੰ ਲੱਗਦਾ ਨਾ ਕਿ ਯਾਰ ਇਹਦੇ ਮਤਲਬ ਇਹੋ ਜਿਹੇ ਹਾਲਾਤ ਨੇ ਕਿ ਮੇਰਾ ਪੰਜ ਸੌ ਰੁਪਏ ਦਿੱਤਾ ਹੋਇਆ ਵੀ ਇਹਨੂੰ ਸ਼ਾਇਦ ਬਹੁਤ ਵੱਡੀ ਰਕਮ ਹੈ, ਉਹ ਛੋਟੀਆਂ ਛੋਟੀਆਂ ਚੀਜ਼ਾਂ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਜਿੱਥੇ ਵੀ ਕਿਤੇ ਲੱਗਦਾ, ਮੈਨੂੰ ਐਂ ਲੱਗਦਾ ਹੁੰਦਾ ਕਿ ਜਦੋਂ ਵੀ ਤੁਹਾਨੂੰ ਕਿਸੇ ਨੂੰ ਦੇਖ ਕੇ ਐਂ ਲੱਗਦਾ ਨਾ ਕਿ ਮੈਂ ਇਹਦੇ ਕੋਲੇ ਜਾਵਾਂ ਤੇ ਇਹਦੀ ਮਦਦ ਕਰਾਂ, ਤਾਂ ਉਹ ਮੈਨੂੰ ਐਂ ਲੱਗਦਾ ਹੁੰਦਾ ਕਿ ਰੱਬ ਨੇ ਤੁਹਾਨੂੰ ਇੱਕ ਆਵਾਜ਼ ਦਿੱਤੀ ਆ ਵੀ ਤੂੰ ਆਹ ਕਰ। ਤੇ ਜਦੋਂ ਅਸੀਂ ਉਸ ਆਵਾ- ਆਵਾਜ਼ ਨੂੰ ਇਗਨੋਰ ਕਰ ਦਿੰਦੇ ਹਾਂ, ਅਸੀਂ ਛੱਡ ਦਿੰਦੇ ਹਾਂ, ਅਸੀਂ ਕਹਿੰਦੇ ਹਾਂ, ਮੈਂ ਕੀ ਲੈਣਾ, ਮੈਨੂੰ ਐਂ ਲੱਗਦਾ ਹੁੰਦਾ ਕਿ ਹੌਲੀ ਹੌਲੀ ਰੱਬ ਵੀ ਤੁਹਾਨੂੰ ਆਵਾਜ਼ ਮਾਰਨੀ ਛੱਡ ਦਿੰਦਾ। ਜਿੱਥੇ ਵੀ ਤੁਹਾਨੂੰ ਲੱਗਦਾ ਹੈ ਨਾ ਕਿ ਤੁਸੀਂ ਬੰਦ ਮੁੱਠੀ ਕਿਸੇ ਦੀ ਤਲੀ 'ਤੇ ਧਰ ਕੇ ਤੇ ਉਹਨੂੰ ਤੁਸੀਂ ਥੋੜ੍ਹੇ ਜਿਹੇ ਪਲ ਦੀ ਚਾਹੇ ਖੁਸ਼ੀ ਦੇ ਸਕਦੇ ਹੋ, ਚਾਹੇ ਇੱਕ ਵਕਤ ਦੀ ਰੋਟੀ ਦੇ ਸਕਦੇ ਹੋ, ਤੁਹਾਨੂੰ ਉਹ ਚੀਜ਼ ਆ ਨਾ ਜਿਹੜੀ ਉਹ ਜ਼ਰੂਰ ਕਰਨੀ ਚਾਹੀਦੀ ਆ। ਉਹ ਤੁਹਾਡੀ ਮਾਨਸਿਕ ਜਿਹੜੀ ਸਿਹਤ ਆ ਨਾ, ਮੈਂਟਲ ਹੈਲਥ ਜਿਹਨੂੰ ਕਹਿ ਦਿੰਦੇ ਹੋ, ਉਹਨੂੰ ਬੜਾ ਵੱਡਾ ਸਕੂਨ ਦਿੰਦੀ ਆ। ਤੇ ਅੱਜ ਇੱਥੇ ਇਸ ਜਗ੍ਹਾ 'ਤੇ ਬੈਠ ਕੇ ਮੈਂ ਬਸ ਇੰਨੀਆਂ ਕੁ ਗੱਲਾਂ ਕਰਨੀਆਂ ਚਾਹੁੰਦੀ ਸੀਗੀ, ਕਿਉਂਕਿ ਮੈਨੂੰ ਇੰਨਾ ਸ਼ਾਂਤ ਮਹਿਸੂਸ ਹੋ ਰਿਹਾ ਨਾ ਇੱਥੇ ਤੇ ਮੇਰਾ ਜੀਅ ਨਹੀਂ ਕਰਦਾ ਹੋਰ ਬੋਲਣ ਨੂੰ। ਬਾਕੀ ਮੈਂ ਹੁਣ ਇਸ ਜਗ੍ਹਾ ਦਾ ਲੁਤਫ ਲੈਣਾ ਤੇ ਤੁਸੀਂ ਸਾਰੇ ਵੀ ਖੁਸ਼ ਰਹੋ। ਜਦੋਂ ਵੀ ਤੁਹਾਨੂੰ ਵਕਤ ਮਿਲੇ ਤਾਂ ਤੁਸੀਂ ਜ਼ਰੂਰ ਇੱਕ ਦੋ ਦਿਨਾਂ ਲਈ ਕਿਤੇ ਜਾਇਓ ਤੇ ਖੁਸ਼ ਰਿਹਾ ਕਰੋ, ਚੰਗੀਆਂ ਦੋਸਤੀਆਂ ਪਾਲਿਆ ਕਰੋ, ਕਦੇ ਵੀ ਹਿੰਮਤ ਨਾ ਹਾਰਿਆ ਕਰੋ। ਜਿਵੇਂ ਮੈਂ ਕਿਹਾ ਕਿ ਅੱਜ ਦਾ ਵਕਤ ਜ਼ਰੂਰ ਮਾੜਾ ਹੋ ਸਕਦਾ, ਪਰ ਆਉਣ ਵਾਲਾ ਵਕਤ ਪਤਾ ਨਹੀਂ ਤੁਹਾਡੇ ਤੇ ਕਿੰਨਾ ਕੁ ਚੰਗਾ ਆਵੇ, ਤੇ ਉਸ ਵਕਤ ਦੀ ਉਡੀਕ ਕਰੋ, ਉਸ ਵਕਤ ਲਈ ਮਿਹਨਤ ਕਰੋ। ਅੱਜ ਦਾ Program : Aitwaar ਇੰਨਾ ਹੀ ਸੀ। ਸਤਿ ਸ਼੍ਰੀ ਅਕਾਲ।